ਇਹ ਹੈ ਸੰਪੂਰਨ ਸਿੰਘ, ਜਿਸ ਨੂੰ ਪਟਿਆਲਾ ਪੁਲਿਸ ਨੇ ਸਹੀ ਸਲਾਮਤ ਉੱਤਰ ਪ੍ਰਦੇਸ਼ ਤੋਂ ਬਰਾਮਦ ਕਰ ਲਿਆ ਹੈ। ਤੇ ਇਹ ਨੇ ਬੀਤੇ 28 ਫਰਵਰੀ ਨੂੰ ਸੰਪੂਰਨ ਸਿੰਘ ਨੂੰ ਅਗਵਾ ਕਰਨ ਵਾਲੇ ਚਾਰੇ ਦੋਸ਼ੀ, ਜਿਨ੍ਹਾਂ ਨੇ ਸੰਪੂਰਨ ਸਿੰਘ ਦੀ ਸਹੀ ਸਲਾਮਤ ਸਪੁਰਦਗੀ ਦੇ ਲਈ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ। ਪੁਲਿਸ ਨੇ ਜਾਲ ਵਿਛਾ ਕੇ ਮੁਕਾਬਲੇ ਤਹਿਤ ਇਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਕੋਰਟ ਦੇ ਵਿੱਚ ਪੇਸ਼ ਕੀਤਾ, ਜਿੱਥੋਂ ਇਹਨਾਂ ਦਾ 8 ਦਿਨਾਂ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ।
ਦੋ ਲੜਕੇ ਅਸੀਂ ਅੰਬਾਲੇ ਤੋਂ ਫੜੇ, ਸੁਭਾਸ਼ ਤੇ ਬੰਟੀ, ਤੇ ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਸਹਾਰਨਪੁਰ ਰੇਲਵੇ ਸਟੇਸ਼ਨ ਤੋਂ ਕਿਡਨੈਪਰ ਦੇ ਦੋ ਸਾਥੀਆਂ ਨੂੰ ਕਾਬੂ ਕੀਤਾ। ਉਹਨਾਂ ਦੀ ਨਿਸ਼ਾਨਦੇਹੀ ਦੇ ਵਿੱਚ ਜਿਹੜਾ ਕਲਸੀ ਪਿੰਡ ਵਿਖੇ ਅਸੀਂ ਅੱਗੇ ਲੈ ਗਏ ਉਹਨਾਂ ਨੂੰ, ਜਿਹਦੇ ਵਿੱਚ ਜਿੱਥੇ ਕਿ ਸੰਪੂਰਨ ਸਿੰਘ ਨੂੰ ਅਗਵਾ ਕਰਕੇ ਰੱਖਿਆ ਹੋਇਆ ਸੀ। ਜਦੋਂ ਦੇਖਿਆ ਪਹਿਲਾਂ ਉਹਨਾਂ ਨੂੰ, ਮਤਲਬ ਇਮੀਡੀਏਟਲੀ ਰਿਐਕਟ ਨਹੀਂ ਕੀਤਾ, ਫਿਰ ਇੱਕਦਮ ਉਹਨਾਂ ਨੇ ਫਾਇਰ ਕਰਨਾ ਸ਼ੁਰੂ ਕਰਤਾ, ਫਾਇਰ ਕਰਤਾ, ਪੁਲਿਸ ਨੇ ਫਾਇਰ ਕੀਤਾ, ਪਰ ਸਾਡੇ ਅਸੀਂ ਇਹਨੂੰ ਕਹਿੰਦੇ ਵੀ ਕਾਮਯਾਬੀ ਤੇ ਸਾਡੀ ਲੱਕ ਨੇ ਵੀ ਸਾਨੂੰ ਸਪੋਰਟ ਕੀਤਾ ਵੀ ਉਹਦੇ 'ਚ ਉਹਨੂੰ ਬੜੇ ਪ੍ਰੋਫੈਸ਼ਨਲ ਢੰਗ ਨਾਲ ਘੇਰਾ ਪਾਇਆ। 5 ਏਕੜ ਦਾ ਕਮਾਦ ਸੀ, ਉਹਦੇ ਵਿੱਚੋਂ ਸੰਪੂਰਨ ਸਿੰਘ ਉਹਨਾਂ ਨੂੰ ਜਿੰਦਾ ਰਿਕਵਰ ਕਰਨ 'ਚ ਕਾਮਯਾਬ ਹੋਏ ਆ। ਤੇ ਉਹਦੇ ਵਿੱਚ ਇੱਕ ਜਿਹੜਾ ਜਿਹਨੂੰ ਕਹਿੰਦੇ ਬਦਮਾਸ਼, ਜਿਹਦਾ ਭਾਨਾ ਨਾਂ ਦਾ ਸੀ, ਉਹ ਇੰਜਰਡ ਹੋ ਗਿਆ ਤੇ ਬਾਕੀ ਅਸੀਂ 4 ਆਦਮੀਆਂ ਨੂੰ ਇਹ 'ਚ ਗ੍ਰਿਫਤਾਰ ਕਰ ਲਿਆ। ਤੇ ਇਹਦੇ ਵਿੱਚ ਹੋਰ ਵੀ ਖੁਸ਼ੀ ਦੀ ਗੱਲ ਹੈ, ਡੀਜੀ ਪੰਜਾਬ ਨੇ ਤੇ ਗੌਰਮੈਂਟ ਲੈਵਲ 'ਤੇ ਇਸ ਗੱਲ ਦੀ ਬੜੀ ਪ੍ਰਸ਼ੰਸਾ ਕੀਤੀ ਵੀ ਬੜੇ ਪਟਿਆਲਾ ਪੁਲਿਸ ਨੇ ਬੜੇ ਪ੍ਰੋਫੈਸ਼ਨਲ ਢੰਗ ਦੇ ਨਾਲ ਇਹ ਸਾਡੀ ਕਾਰਵਾਈ ਕੀਤੀ ਹੈ। ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ, ਸ਼੍ਰੀ ਦਿਨਕਰ ਗੁਪਤਾ ਦੇ ਡੀਜੀ ਜੁਆਇਨ ਕਰਨ ਤੋਂ ਬਾਅਦ ਪਹਿਲਾ ਇਨਾਮ ਹੈ ਜਿਹੜਾ ਉਹਨਾਂ ਨੇ ਪੰਜਾਬ 'ਚ ਕੋਈ ਦਿੱਤਾ, ਉਹ ਪਟਿਆਲਾ ਪੁਲਿਸ ਨੂੰ ਮਿਲਿਆ, 1 ਲੱਖ ਰੁਪਏ ਦਾ ਕੈਸ਼ ਰਿਵਾਰਡ ਤੇ ਕੁਛ ਉਹਨਾਂ ਨੇ ਪ੍ਰਮੋਸ਼ਨਾਂ ਲਈ ਕਿਹਾ ਵੀ ਜਿਹੜੇ 'ਚ ਤੁਸੀਂ ਐਸਐਸਪੀ ਮੈਨੂੰ ਕਿਹਾ ਵੀ ਤੁਸੀਂ ਲਿਖ ਕੇ ਭੇਜੋਗੇ।
ਸੰਪੂਰਨ ਸਿੰਘ ਸਹਾਰਨਪੁਰ ਦੇ ਕਲਸੀ ਪਿੰਡ ਦੇ ਕਮਾਦ ਦੇ ਖੇਤ ਦੇ ਵਿੱਚ ਰੱਖਿਆ ਗਿਆ ਸੀ। ਮੁਲਜ਼ਮਾਂ ਨੇ ਪੂਰੀ ਪਲਾਨਿੰਗ ਦੇ ਨਾਲ ਪੀੜਤ ਦਾ ਪਿਛੋਕੜ ਪਤਾ ਕਰਕੇ ਕਿਡਨੈਪ ਕੀਤਾ ਅਤੇ ਉਸੇ ਹਿਸਾਬ ਨਾਲ ਫਿਰੌਤੀ ਮੰਗੀ, ਪਰ ਪਟਿਆਲਾ ਪੁਲਿਸ ਨੇ ਸਹਾਰਨਪੁਰ ਪੁਲਿਸ ਦੀ ਮਦਦ ਨਾਲ ਇਹ ਕਾਮਯਾਬੀ ਹਾਸਲ ਕੀਤੀ, ਜਿਸ ਲਈ ਪਟਿਆਲਾ ਪੁਲਿਸ ਨੂੰ 1 ਲੱਖ ਰੁਪਏ ਦਾ ਇਨਾਮ ਵੀ ਮਿਲਿਆ। ਪਟਿਆਲਾ ਤੋਂ Daily Post Punjabi ਲਈ ਰਾਓ ਵਰਿੰਦਰ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।